ਖਬਰ ਫਰੋਜਪੁਰ ਦੇ ਪਿੰਡ ਪੱਲਾ ਮੇਗਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇੱਕ ਗੱੜ ਦੇ ਵਿੱਚ ਇੱਟਾ ਰੋੜੇ ਚਲਾਏ ਗਏ ਜਿਸ ਤੋਂ ਬਾਅਦ ਇਸ ਪਰਿਵਾਰ ਦੇ ਤਿੰਨ ਜੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਫਰੋਜਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਉਧਰ ਭਰਤੀ ਹੋਏ ਜ਼ਖਮੀ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦਾ ਕਿਸੇ ਪਰਿਵਾਰ ਦੇ ਨਾਲ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਸੀ ਔਰ ਇੱਕ ਪਰਿਵਾਰ ਵੱਲੋਂ ਉਹਨਾਂ ਨੂੰ ਪੈਸੇ ਲੈਣ ਦੇ ਨੂੰ ਲੈ ਕੇ ਧਮਕਾਇਆ ਜਾ ਰਿਹਾ ਸੀ ਔਰ ਪੈਸੇ ਲੈਣ ਦੇ ਪਾਣੇ ਆਏ ਔਰ ਉਹਨਾਂ ਨੇ ਹੱਥਾ ਪਾਈ ਸ਼ੁਰੂ ਕਰਤੀ ਹੱਥਾ ਪਾਈ ਦੇ ਵਿੱਚ ਉਹਨਾਂ ਵੱਲੋਂ ਇਟਾ ਰੋੜੇ ਚਲਾਏ ਗਏ ਜਿਸ ਤੋਂ ਬਾਅਦ ਉਹਨਾਂ ਦੇ ਤਿੰਨ ਜੀ ਜ਼ਖਮੀ ਹੋ ਗਏ ਇਸ ਸਬੰਧੀ ਜਦੋਂ ਇਲਾਕੇ ਦੇ ਸਬੰਧਤ ਥਾਣੇ ਨਾਲ ਸਾਡੀ ਟੀਮ ਵੱਲੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਜਲਦੀ ਹੀ ਬਣਦੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਤੁਸੀਂ ਵੀ ਦੇਖੋ ਇਹ ਤਸਵੀਰਾਂ ਪਰਿਵਾਰ ਵੱਲੋਂ ਕਿਸ ਤਰ੍ਹਾਂ ਦੂਸਰੀ ਧਿਰ ਤੇ આરોਪ ਲਗਾਏ ਜਾ ਰਹੇ ਹਨ ਐਮ ਟੀਵੀ ਲਾਈਵ ਕਿਸੇ ਤਰ੍ਹਾਂ ਦੇ આરોਪਾਂ ਦੀ ਪੁਸ਼ਟੀ ਨਹੀਂ ਕਰਦਾ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਜਾਂਚ ਵਿੱਚ ਜੁਟੀ ਹੈ ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਕਿਹੜਾ ਪਿੰਡ ਹੈ ਸਰ ਮੇਰਾ ਪਿੰਡ ਇਹੀ ਹੈ ਪੱਲਾ ਮੇਗਾ ਜੀ ਅੱਛਾ ਜੀ ਸਰ ਜਿਹੜੀ ਲੜਾਈ ਹੋਈ ਆ ਇਹ ਤੁਹਾਡੇ ਆਪਦਿਆਂ ਦੇ ਹੋਈਗੀ ਕੀ ਹਾਂਜੀ ਉਹ ਸਾਡਾ ਤਾਈ ਜੀ ਦਾ ਲੜਕਾ ਆ ਉਹ ਸਾਡੇ ਵੱਡੇ ਬ੍ਰਦਰ ਨਾਲ ਕੋਈ ਹੁੰਦਾ ਹੈਗਾ ਸੀ ਲੈਣ ਦੇ ਨਾ ਉਹਨੂੰ ਲੈ ਕੇ ਤੇ ਇੱਕ ਦਿਨ ਪਹਿਲਾਂ ਵੀ ਉਹਨਾਂ ਦਾ ਕੋਈ ਆਪਸ ਵਿੱਚ ਝਗੜਾ ਹੋਇਆ ਸੀਗਾ ਪਰ ਉਹ ਕੋਈ ਜ਼ਿਆਦਾ ਈਸੂ ਨਹੀਂ ਨਿਕਲਿਆ ਗੱਲ ਦਾ ਫਿਰ ਉਸ ਤੋਂ ਬਾਅਦ 9 ਤਰੀਕ ਦੀ ਰਾਤ ਨੂੰ ਉਹ ਪਰਮਜੀਤ ਸਿੰਘ ਔਰ ਇੱਕੋ ਦੇ ਨਾਲ ਦੋ ਬੰਦੇ ਹੋਰ ਵੀ ਆਏ ਸੀਗੇ ਵੀ ਉਹ ਕਹਿੰਦੇ ਉਹਨਾਂ ਨੇ दारू ਪੀਤੀ ਹੋਈ ਸੀ ਜੋ ਇੱਥੇ ਆਏ ਵੀ ਇਨਕੁਆਰੀ ਕਰਨ ਕਿ ਸੁੱਕਾ ਕਰੇ ਹੈਗਾ ਜਾਂ ਨਹੀਂ ਹੈਗਾ ਤੇ ਉਹ ਇਹ ਸੀਗਾ ਕਿ ਮਤਲਬ ਉਹਨਾਂ ਦਾ ਕਿ ਵੀ ਪੈਸੇ ਲੈਣੇ ਆ ਉਹ ਕਿਤੇ ਮੇਰੀ ਪਰਝਾਈ ਨਾਲ ਉਹ ਇੱਥੇ ਹੱਥੋਂ ਬਾਈ ਹੋਏ ਮੇਰੀ ਪਰਝਾਈ ਦੇ ਗੱਲ ਵੀ ਪਏ ਉਹਨਾਂ ਨੇ ਮੰਨ ਲਓ ਕਪੜੀ ਲਿਗੜੇ ਪਾੜੇ ਫਿਰ ਉਹਨਾਂ ਨੇ ਕਿਰਚ ਵੀ ਹੱਥ 'ਚ ਮਾਰੀ ਉਹ ਮੋਰਸਲ ਖੋਦੇ ਸੀ ਉਹਨਾਂ ਖੋਣ ਨਹੀਂ ਦਿੱਤਾ ਫਿਰ 10-15 ਮਿੰਟ ਦੇ ਵਿੱਚ ਮੇਰੇ ਬ੍ਰਦਰ ਜਦੋਂ ਘਰੇ ਆਇਆ ਉਸ ਤੋਂ ਬਾਅਦ ਫਿਰ ਉਹ ਘਰੇ ਪਹੁੰਚਦਾ ਹੀ ਰਹਿ ਗਿਆ 5 ਮਿੰਟਾਂ ਬਾਅਦ ਜਿਹੜੇ ਕਿ ਦੂਜੇ ਨਾਲ ਉਹਨਾਂ ਦੇ ਬੰਦੇ ਹੈਗੇ ਸੀ 5-6 ਬੰਦੇ ਸੀਗੇ ਉਹ ਆ ਕੇ ਮੇਰੇ ਬੇਲੀ ਦੇ ਗਲ ਪੈ ਗਏ ਔਰ ਉਹਨਾਂ ਨੇ ਬ੍ਰਦਰ ਮੇਰੇ ਨੂੰ ਕੁੱਟ-ਕੁੱਟ ਕੇ ਨਾਲ ਮੇਰੇ ਹੋਰ ਵੀ ਜਿਹੜੇ ਹੈਗੇ ਸੀ ਫੈਮਿਲੀ ਮੈਂਬਰ ਉਹਨਾਂ ਨੇ ਵੀ ਉਹਨਾਂ ਕੁੱਟਿਆ ਅੰਡੀ ਗਵੰਡੀ ਆਏ ਜੇ ਛਡਾਉਣ ਆਏ ਉਹਨਾਂ ਦੇ ਵੀ ਗਲ ਪਏ ਔਰ ਉਹਨਾਂ ਕੋਲ ਨਜਾਇਜ਼ ਹਥਿਆਰ ਸੀਗੇ ਸੱਤ ਬੰਦੇ ਹੈਗੇ ਨੇ ਜਿਨ੍ਹਾਂ ਦੇ ਨੇ ਮੈਨੂੰ ਨਾਮ ਯਾਦ ਆ ਤੇ ਜਿਹੜੇ ਇਹਨਾਂ ਨੇ ਮੈਨੂੰ ਦੱਸਿਆ ਤੇ ਕੁਝ ਹੈ ਇਦਾਂ ਦੇ ਬੰਦੇ ਆ ਜਿਹੜੇ ਕਿ ਮੂੰਹ ਬੰਨੇ ਹੋਈ ਸੀ ਇਹਨਾਂ ਨੂੰ ਨਹੀਂ ਉਹਨਾਂ ਬਾਰੇ ਪਤਾ ਠੀਕ ਤੇ ਸਰ ਮਤਲਬ ਜਿਹੜੇ ਜਿਨ੍ਹਾਂ ਨੇ ਗੱਲ ਪਈ ਉਹਨਾਂ ਨੂੰ ਸੱਟਾਂ ਸੱਟਾਂ ਲੱਗੀਆਂ ਨਹੀਂ ਜੋ ਉਹਨਾਂ ਤੇ ਬਿਲਕੁਲ ਸੱਟਾਂ ਨਹੀਂ ਲੱਗੀਆਂ ਉਹ ਜ਼ਿਆਦਾ ਬੰਦੇ ਸੀਗੇ ਉਹਨਾਂ ਕੋਲ ਹਥਿਆਰ ਬਹੁਤ ਸੀਗੇ ਇਸੇ ਕਰਕੇ ਵੀ ਉਹ ਹਾਲੇ ਤੋ ਬੰਦੇ ਸਾਡੇ ਤੇ ਮਾਰਨ ਆਏ ਸੀਗੇ ਪਰ ਗੱਲ ਇਹ ਆ ਕਿ ਜਦੋਂ ਨਾਲ ਹੋਰ ਮੁੰਡੇ ਸਾਡੇ ਚਾਚੇ ਦੇ ਮੁੰਡੇ ਆ ਕੇ ਛਡਾਉਣ ਆ ਕੇ ਉਹਨਾਂ ਕਰਕੇ ਉਹਦਾ ਬਚਾ ਹੋ ਗਿਆ ਨਹੀਂ ਤਾਂ ਉਹ ਆਪਦੇ ਵੱਲੋਂ ਮਾਰਨ ਹੀ ਨੂੰ ਆਏ ਸੀਗੇ ਤੇ ਸਰ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਕੀ ਨਾਮ ਹੈ ਉਹਨਾਂ ਦਾ ਜੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਇੱਕ ਸੁਖਦੀਪ ਸਿੰਘ ਆ ਜੀ ਜੀ ਮੇਰੀ ਭਾਬੀ ਦਾ ਨਾਮ ਪਰਮਜੀਤ ਕੌਰ ਆ ਮੇਰੀ ਮਦਰ ਦਾ ਨਾਮ ਜਮਨਾ ਬਾਈ ਜੀ ਉਹਨ ਕਿਤੇ ਐਡਮਿਟ ਕੀਤੇ ਸਨ ਉਹਨ ਸਰਕਾਰੀ ਹਸਪਤਲ ਹੈਗੇ ਆ ਜੀ ਠੀਕ ਹੈ ਜੀ ਤੇ ਸਰ ਗਵੰਡੀਆਂ ਨੂੰ ਵੀ ਬਿਲਕੁਲ ਸੱਟਾਂ ਲੱਗੀਆਂ ਕਿ ਨਹੀਂ ਬਿਲਕੁਲ ਗਵੰਡੀਆਂ ਨੂੰ ਹੀ ਸੱਟਾਂ ਲੱਗੀਆਂ ਨੇ ਇੱਥੇ ਆ ਚਾਚੀ ਜੀ ਮੇਰੀ ਖੜੇ ਆ ਇਹਨਾਂ ਦੇ ਵੀ ਲੱਗੀਆਂ ਨੇ ਇਹਨਾਂ ਦੇ ਦ ਕਾਫੀ ਜਿਆਦਾ ਨੁਕਸਾਨ ਹੋਇਆ ਸੀ ਜੀ ਹਾਂਜੀ ਠੀਕ ਥੈਂਕ ਯੂ ਨੀਵਰਪਾ ਅੰਡੀ ਤੁਸੀਂ ਗਵਾਂਢੀ ਇਹਨਾਂ ਦੀ ਹਾਂਜੀ ਬਿਲਕੁਲ ਜੀ ਤੁਹਾਨੂੰ ਵੀ ਇਹਨਾਂ ਨੇ ਗੱਲ ਪਈ ਆ ਹਾਂ ਪਈ ਨਹੀਂ ਅੱਛਾ ਜੀ ਕੀ ਨਾਮ ਹੈ ਜੀ ਜਿਹੜੇ ਗੱਲ ਪਈ ਆ ਜੀ ਇਹਨਾਂ ਨੂੰ ਨਹੀਂ ਪਤਾ ਕੌਣ ਨੇ ਤੂੰ ਪਿੰਡ ਦੀ ਨੇ ਉਹ ਵੀ ਅੱਛਾ ਠੀਕ ਹੈ ਜੀ ਜਸਪ੍ਰੀਤ ਕੌਰ ਬੇਟੀ ਜੀ ਤੁਹਾਨੂੰ ਲੜਾਈ ਹੋਈ ਏ ਤੁਸੀਂ ਮੌਕੇ ਤੇ ਸੀ ਹਾਂਜੀ ਤੇ ਇਹਨਾਂ ਕੋਲ ਬਹੁਤ ਕੀ ਸੀ ਜਿਹੜੇ ਆਏ ਸੀ ਗੁੰਡੇ ਨਾਕੋਲ ਪਸਤਾਲ ਤੇ ਕਾਚੂ-ਕੁੱਚੂ ਹੈਗੇ ਸੀ ਤੇ ਇਹ ਪਹਿਲਾ 3 ਜਨੇ ਆਏ ਸੀ ਫਿਰ ਮੇਰੀ ਮੰਮੀ ਦੇ ਗੱਲ ਪੈ ਗਏ ਆਂਦੇ ਗੱਲਬਾਤ ਕੀਤੀ ਤੇ ਗੱਲਬਾਤ ਕਰਦੇ ਮੇਰੀ ਮੰਮੀ ਦੇ ਗੱਲ ਪੈ ਗਏ ਫਿਰ ਮੇਰੀ ਦਾਦੀ ਆ ਗਈ ਸੀ ਮੇਰਾ ਡੈਡੀ ਨਹੀਂ ਸੀ ਮੇਰਾ ਚਾਚੂ ਨਹੀਂ ਸੀ ਕਰੇ ਤੇ ਫਿਰ ਮੇਰੀ ਦਾਦੀ ਦੇ ਵੀ ਗੱਲ ਪੈ ਗਏ ਮੇਰੀ ਮੰਮੀ ਦੇ ਵੀ ਤੇ ਫਿਰ ਕੁੱਟ-ਕੁੱਟ ਕੇ ਸਾਨੂੰ ਅਸੀਂ ਚੀਕਾ ਮਾਰੀਆਂ ਫਿਰ ਸਾਨੂੰ ਸਾਰੇ ਮੇਰੇ ਚਾਚੇ ਰਿਛ ਡਾਉਣ ਆਏ ਤੇ ਫਿਰ ਉਹ ਗਏ ਚਲੇ ਫਿਰ ਮੇਰਾ ਡੈਡੀ ਆਇਆ ਫਿਰ ਉਹਨਾਂ ਨੂੰ ਅਸੀਂ ਦੱਸਿਆ ਤੇ ਸਾਡੇ ਕੋਲ ਮੋਟਰਸਾਈਕਲ ਖਾਉਂਦੇ ਸੀ ਤੇ ਅਸੀਂ ਉਹਨਾਂ ਨੂੰ ਰੋਕਦੇ ਸੀ ਤੇ ਪਰ ਉਹ ਮੇਰੀ ਮੰਮੀ ਨਾਲ ਦੀ ਗੱਲ ਪੈ ਗਏ ਫਿਰ ਮੇਰਾ ਡੈਡੀ ਆਇਆ ਫਿਰ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਫਿਰ ਹੋਰ ਮੁੰਡੇ ਲੈ ਕੇ ਫਿਰ ਮੇਰੇ ਡੈਡੀ ਦੇ ਨਾਲ ਗੱਲ ਪੈ ਗਏ ਫਿਰ ਮੇਰੀ ਮੰਮੀ ਦੇ ਵੀ ਸੱਟ ਲਾਤੀ ਮੇਰੇ ਦਾਦੀ ਦੇ ਵੀ ਲਾਤੀ ਅਸੀਂ ਚੀਕਾਂ ਬਹੁਤ ਮਾਰੀਆਂ ਪਰ ਸਾਰੇ ਭੱਜ ਕੇ ਆਏ ਜਿਹੜੇ ਛਡਾਉਂਦੇ ਸੀ ਉਹਨਾਂ ਦੇ ਵੀ ਗੱਲ ਪੈ ਜਾਂਦੇ ਸੀ ਨੋਟਿੰਗ ਮੈਂ ਵਿਟੋ ਮਾਰ ਰਿਹਾ ਹਾਂ ਜੀ ਨੋ ਜੀ ਨਾਮ ਸੀ ਸਰਪਨਾ ਮਲਾਸੋ ਮੌਜੂਦਾ ਕੀ ਹੋ ਜੀ ਸਾਬਕਰ ਮੈਂਬਰ ਅੱਛਾ ਠੀਕ ਹੈ ਸਰ ਸਰ ਲੜਾਈ ਹੋਈ ਬਿਲਕੁਲ ਅਸੀਂ ਖੜੇ ਸੀ ਬਾਹਰ ਪਿੱਛੇ ਸੜਕ ਤੇ ਅਸੀਂ ਵੰਦ ਰਏ ਉਦੋਂ ਇੱਟਾ ਟਾ ਟਾ ਚੱਲਦੀਆਂ ਰਹੀਆਂ ਨੇ ਤੇ ਤੁਸੀਂ ਛੜਾਇਆ ਨਹੀਂ ਸਰ ਅਸੀਂ ਅੱਗੇ ਗਏ ਰੇਟਾ ਚੱਲਦੇ ਅਸੀਂ ਅਸੀਂ ਅੱਗੇ ਨਹੀਂ ਆਏ ਤੇ ਉਹ ਲੜਾਈ ਕਰਨ ਵਾਲੇ ਕੌਣ ਸੀ ਕੀ ਨਾਮ ਸੀ ਉਹਨਾਂ ਦਾ ਜੀ ਇੱਥੋਂ ਪਿੰਡ ਦੇ ਹੀ ਹੈਗੇ ਸੀ ਪਿੰਡ ਦੇ ਜੀ ਇਹਨਾਂ ਦੇ ਕੋਈ ਰਿਸ਼ਤੇਦਾਰੀ ਹੈ ਜੀ ਨਹੀਂ ਰਿਸ਼ਤੇ ਆ ਜਿਹੜਾ ਲੈਂਦੇ ਨੇ ਉਹ ਰਿਸ਼ਤੇਦਾਰੇ ਦਾ ਬਾਕੀ ਨਹੀਂ ਆਇਆ ਠੀਕ ਹੈ ਮੈਂ ਆਪਣਾ ਹੀ ਲਰਨਾ ਸਿੰਘ ਸਾਹਿਬ ਸਿੰਘ ਠੀਕ ਹੈ ਸਰ ਪਿੰਡ ਕਿਹੜਾ ਸਰ ਪਿੰਡ ਪੱਲਾ ਮੇਗਾ ਜੀ ਸਰ ਜਿਹੜੀ ਲੜਾਈ ਹੋਈ ਇਹ ਤੁਹਾਡੇ ਪਿੰਡ ਦੀ ਸਰ ਸਾਡੇ ਪਿੰਡ ਦੀ ਸਰ ਇਹ ਕਿਤੂ ਦਾ ਰਹਿਣ ਵਾਲੀ ਸੀ ਜਿਹਨੇ ਲੜਨਾਈ ਸੀ ਇਹ ਜੀ ਪੱਲੇ ਮੇਗੇ ਦੇ ਨੇ ਕੋਈ ਤੇ ਮੁੰਡਾ ਹੈਗਾ ਪੰਮਾ ਪੰਮਾ ਜੀ ਮਾਇਸਮੁਗ ਵੇਖਦਾ ਗਾ ਗੁੰਡੇ ਲਈ ਫਿਰਦਾ ਤੇ ਆਹ ਦਾ ਮੈਂ ਪੈਸੇ ਦੇ ਕੇ ਗੁੰਡੇ ਪਾਲੇ ਨੇ ਇਹ ਸਾਰੇ ਪਿੰਡ ਵਿੱਚ ਰੇਗ ਬੰਦੇ ਨੂੰ ਇਹ ਗੱਲ ਪਹੁੰਚੀ ਜੀ ਮੈਂ ਗੁੰਡਿਆਂ ਨੂੰ ਜਿੰਨੂੰ ਮਰਜ਼ੀ ਆਪਾਂ ਜੀ ਮਾ ਚੀਮਾ ਹੁੰਦਾ ਕੰਮ ਨੇ ਕਿੰਨੇ ਦੇ ਦੇਸੀ ਆਹੀ ਕੰਮ ਹੁੰਦਾ ਕਿੱਥੇ ਹੁੰਦਾ ਇਸ ਸਰ ਇਹਨਾਂ ਨੇ ਮਲੇ ਹਮਲਾ ਆਵਥਿਆਰਾਂ ਨਾਲ ਕੀਤਾ ਕਿ ਮਲੇ ਗੱਲ ਲੈ ਕੇ ਆਏ ਨੇ ਮਰ ਧਿਆਨ ਨਹੀਂ ਲਾਇਆ ਤਾਂ ਇੱਟਾ ਹੀ ਮਾਰੀਆਂ ਅੱਛਾ ਠੀਕ ਹੈ ਜੀ ਤੇੜੀ ਇੱਟੇ ਦਾ ਗੋਲੀ ਨਾਲ ਪੈੜੀ ਹਾਂਜੀ ਜੀ ਕੀ ਨਾਮ ਹੈ ਆਪਣਾ ਜੀ ਪਰਮਜੀਤ ਕੌਰ ਵਿਧੀਆ ਮਾਮਲਾ ਕੀ ਹੈ ਜੀ ਪਹਿਲਾ ਆਏ ਸੀ ਤੇ ਸਾਡਾ ਲੈਣ ਦੇਣ ਉਹਨਾਂ ਨਾਲ ਆਇਆ ਤਾਂ ਸੀ ਜੀ ਤੇ ਉਹਨਾਂ ਸਾਨੂੰ ਪੁੱਛਿਆ ਸੀ ਜੀ ਪੈਸਿਆਂ ਦੀ ਉਹਨਾਂ ਗੱਲ ਕੀਤੀ ਤੇ ਮੈਂ ਕਿਹਾ ਮੇਰੇ ਘਰਾਂ ਵਾਲੇ ਕਾਰ ਹੈ ਨਹੀਂ ਤੇ ਉਹਨਾਂ ਧਿਆਨ ਕੇ ਮੋਟਰਸਾਈਕਲ ਖੋਣ ਲੱਗ ਪਏ ਤੇ ਮੈਂ ਕਿਹਾ ਮੈਂ ਮੋਟਰਸਾਈਕਲ ਨਹੀਂ ਖੋਣ ਦੇਣਾ ਤੇ ਕਹਿੰਦੇ ਨੇ ਪੈਸੇ ਲੈਣੇ ਨੇ ਮੈਂ ਕਿਹਾ ਕੋਈ ਨਹੀਂ ਤੁਸੀਂ ਆ ਖਾਦੀ ਪੀਤੀ ਹੋਈ ਸੀ ਮੈਂ ਕੋਈ ਗੱਲ ਨਹੀਂ ਤੁਸੀਂ ਸਵੇਰੇ ਆ ਜਾਇਆ ਜੀ ਤੇ ਆਪਾਂ ਪੈਸੇ ਵੀ ਦੇ ਦੇਾਂਗੇ ਸਵੇਰੇ ਬੈਠ ਕੇ ਗੱਲ ਕਰ ਲਾਂਗੇ ਤੇ ਇਹ ਕਹਿੰਦੇ ਸੀ ਨਹੀਂ ਕਹਿੰਦੇ ਸੀ ਅਸੀਂ ਹੁਣੇ ਲੈ ਜਾਣੇ ਨੇ ਤੇ ਮੈਂ ਕਿਹਾ ਵੀ ਸਾਡੇ ਕੋਲ ਹੁਣ ਹੈਗੇ ਨਹੀਂ ਵੀ ਮੇਰੇ ਘਰਾਂ ਵਾਲਾ ਆ ਜਾਏਗਾ ਤੇ ਇਸ ਤਰ੍ਹਾਂ ਮੇਰੇ ਮੋਟਰਸਾਈਕਲ ਹੱਥ ਲਾਉਂਦੇ ਸੀ ਤੇ ਮੈਂ ਮੋਟਰਸਾਈਕਲ ਰਵਣ ਦੀ ਤਰਤ ਤੇ ਮੇਰੇ ਗਾਲ ਪੈ ਗਏ ਤੇ ਫਿਰ ਮੇਰੇ ਕੱਪੜੇ-ਕਪੜਿਆ ਉਹਨਾਂ ਕਾਟ ਦਿੱਤੇ ਨੇ ਤੇ ਮੇਰੀ ਇੱਜ਼ਤ ਨੂੰ ਨੱਥ ਲਾਇਆ ਹੈ ਤੇ ਇਹ ਦੋ ਪੇਰ ਸਾਡੇ ਆਂਢੀ ਗਵਾਂਢੀ ਆਣ ਕੇ ਤੇ ਉਹਨਾਂ ਨੇ ਸਾਨੂੰ ਛਡਾਇਆ ਹੈ ਕਿੰਨੇ ਕੁ ਜਣੇ ਸੀ ਉਹ ਪਹਿਲਾਂ ਤਿੰਨ ਜਨੇ ਆਏ ਨੇ ਤੇ ਉਹਨਾਂ ਕੋਲ ਪਸਤੌਰ ਸੀ ਤਿੰਨ ਦਾ ਤੇ ਦੂਜਾ ਕਿਰਪਾਨਾ ਹੈਗੀਆਂ ਸੀ ਤੇ ਮੈਨੂੰ ਕਹਿੰਦੇ ਸੀ ਤੇ ਰਗਾਲ ਪੈਣਾ ਹੁੰਦਿਆ ਆਣ ਕੇ ਉਹਨਾਂ ਮੇਰੇ ਗਾਲ ਪਾ ਗਏ ਨੇ ਤੇ ਇਸ ਲਈ ਸਾਨੂੰ ਆਂਡੀਆਂ ਗਵਾਂਡੀਆਂ ਨੇ ਆਣ ਕੇ ਛਡਾਇਆ ਏ ਤੇ ਫਿਰ ਉਹ ਉਹਨੀ ਦੇਨੋਂ ਚਲੇ ਗਏ ਨੇ ਫਿਰ ਉਹ ਤੋਂ ਬਾਅਦ ਮੇਰੇ ਘਰ ਵਾਲਾ ਆਇਆ ਏ ਤੇ ਆਉਂਦਿਆਂ ਆਣ ਕੇ ਉਹਨਾਂ 15 ਗੁੰਡੇ ਫਿਰ ਮਗਾ ਕੇ ਫਿਰ ਸਾਡੀ ਗੜ ਪੈ ਗਏ ਨੇ ਤੇ ਤਿੰਨ ਮੇਰੇ ਬੱਚੇ ਸੀ ਕਿੰਨਾ ਕੁ ਟਾਈਮ ਸੀ ਤੋ ਉਸ ਟਾਈਮ 6:30 8 ਦਾ ਟਾਈਮ ਸੀ ਸਾਢੇ 8 9 ਦੇ ਵਿੱਚ ਵਿੱਚ ਹਾਂਜੀ ਠੀਕ ਰਾਤ ਦਾ ਟਾਈਮ ਰਾਤ ਦਾ ਟਾਈਮ ਸੀ ਤੁਸੀਂ ਘਰੇ ਇਕੱਲੇ ਸੀ ਮੈਂ ਤੇ ਮੇਰੀ ਮਾਤਾ ਤੇ ਤੇਨ ਮੇਰੇ ਬੱਚੇ ਸੀ ਮੇਰੇ ਘਰ ਨਾਲ ਆਏ ਦਿਹਾੜੀ ਕਿਆ ਸੀ ਕੰਮ ਹੈ ਨਹੀਂ ਸੀ ਜੀ ਕਿੰਨੇ ਕਿੰਨਾਂ ਨੂੰ ਸੱਟਾਂ ਲੱਗੀਆਂ ਸੀ ਪਹਿਲਾ ਦੋਨਾ ਮੇਰੇ ਬਿਮਾਰੀਆਂ ਨੇ ਕਰਪਾਨਾ ਕਤੂਨਾ ਤੇ ਬੈਸਬਾਲ ਮਾਰਿਆ ਤੇ ਉਦੋਂ ਬਾਅਦ ਵਿੱਚ ਮੇਰੀ ਮਾਤਾ ਨੇ ਉਹਨਾਂ ਸੱਟਾਂ ਲਗਾਈਆਂ ਨੇ ਇਸ ਵੀ ਉਹਦੀ ਬਾਹ ਅੱਗੇ ਪਹਿਲਾਂ ਕ੍ਰੈਕ ਸੀ ਤੇ ਹੁਣ ਬਾਹ ਉਹਨਾ ਤੋੜਤੀ ਤੇ ਨੱਤ ਤੇ ਇੱਟੇ ਰੋੜੇ ਚਲਾਉਣ ਲੱਗੋ ਮੇਰੀ ਕੁੜੀਆ ਤੇ ਸੱਟ ਲੱਗੀ ਏ ਤੁਹਾਡੇ ਵੀ ਲੱਗੀ ਹੈ ਹਾਂਜੀ ਮੇਰੇ ਵੀ ਲੱਗੀ ਆ ਬਾਹ ਤੇ ਤੇ ਆ ਮੇਰੇ ਇੱਥੇ ਵੀ ਆ ਕਰਚ ਮਾਰੀ ਨੇ ਇੱਥੇ ਮਾਰੀ ਨਹੀਂ ਜੀ ਮੋਟਾ ਸੰਖੋਂ ਲੱਗ ਗਿਆ ਜਦੋਂ ਤੇ ਹੋਰ ਮਾਤਾ ਦੇ ਵੀ ਲੱਗੀ ਹੈ ਹਾਂਜੀ ਮਾਤਾ ਮਾਤਾ ਤੁਹਾਡੇ ਕਿਤੇ ਕਿਤੇ ਸੱਟ ਲੱਗੀ ਹੈ ਤੇ ਦੁਬਾਰੀ ਪਤਾ ਨਹੀਂ ਨਾ ਇਤੁ ਲਾਤਾ ਮਟਾ ਤੇ ਤੁਸੀਂ ਕਿੰਨੇ ਜਣੇ ਦੇ ਰੱਖਦੇ ਹੋ ਹਾਂਜੀ ਕਿੰਨੇ ਦਾਖਲ ਹੈ ਜੀ ਅਸੀਂ ਤਿੰਨ ਨੇ ਤਿੰਨ ਜਣੇ ਜੀ ਹਾਂਜੀ ਤੁਹਾਡੇ ਵੀ ਸੱਟ ਲੱਗੀ ਵੀ ਜੀ ਹਾਂਜੀ ਮੇਰੇ ਮੁੰਡੇ ਤੇ ਲੱਗੀ ਆ ਕੀ ਨਾਮ ਹੈ ਜੀ ਆਪਣਾ ਜੀ ਮੇਰਾ ਨਾਮ ਸੁਖਦੇਵ ਸਿੰਘ ਹੈ ਜੀ ਕਿਹ ਕਿਹੜਾ ਪਿੰਡ ਹੈ ਜੀ ਲਾਂਗਾ ਕਾ ਜੀ ਤੇ ਮੈਨੂੰ ਕੋਣ ਕਿੰਨੇ ਕੁ ਜੱਗੀ ਮਾਮਲਾ ਹੈ ਜੀ ਮਾਮਲਾ ਜਿੰਦਾ ਮੈਂ ਪੈਸੇ ਦੇਨੇ ਸੀ 12 ਕੁ ਹਜ਼ਾਰ ਰੁਪਿਆ ਦੇਣਾ ਸੀਗਾ ਜੀ ਉਹਦੇ ਤੋਂ ਲਿਆ ਸੀ ਮੈਂ ਵਿਆਜ ਤੇ ਲੇਕਿਨ ਮੈਂ ਆਪ ਦਾ ਸੋਨਾ ਉਹਦੇ ਕੋਲੇ ਗਿਆਨੇ ਰੱਖਿਆ ਹੋਇਆ ਸੀ ਜੀ ਠੀਕ ਹੈ ਜੀ ਇਹ ਲੈਣ ਆਇਆ ਸੀ ਇੱਕ ਦਿਨ ਮੈਨੂੰ ਕਹਿੰਦਾ ਵੀ ਪੈਸੇ ਤੇ ਦਿਓ ਮੈਂ ਕਹਾਂ ਕਿ ਚੱਲ ਕੋਣੀ ਇੱਕ ਦੋ ਦਿਨਾਂ ਤੱਕ ਇਹਨਾਂ ਨੂੰ ਪੈਸੇ ਦੇ ਦੇਵਾਂਗੇ ਜਿੰਨੇ ਹੋਏ ਮੈਨੂੰ ਮਿਲੇ ਨਹੀਂ ਕਿ ਕਿ ਤੂੰ ਜਿੱਥੇ ਤੇ ਮੈਂ ਦਿਹਾੜੀ ਜਨਣਾ ਉਥੋਂ ਲਿਆ ਕੇ ਤੈਨੂੰ ਦੇ ਦੇਵਾਂਗਾ ਇਹ ਤਾਂ ਦੂਜੇ ਤੀਜੇ ਦਿਨ ਦੀ ਗੱਲ ਪਹਿਲਾਂ ਆ ਉਸ ਤੋਂ ਬਾਅਦ ਇਹਨੇ ਮੈਨੂੰ ਫੇਰ ਆ ਕੇ ਕਿਹਾ ਜਦੋਂ ਮੇਰੇ ਘਰ ਦੇ ਗਾਲ ਆਣ ਕੇ ਪਿਆ ਵਾ ਜਿੱਦ ਨੇ ਇਹਨਾਂ ਦੇ ਕੋਲੇ ਉਸ ਤੋਂ ਬਾਅਦ ਮੈਂ ਗਿਆ ਸੀ ਦੁਕਾਨ ਤੇ ਮੈਨੂੰ ਤਾਂ ਪਤਾ ਨਹੀਂ ਸੀਗਾ ਕਿ ਇਹ ਗੱਲ ਹੋ ਗਈ ਆ ਕਿ ਇਦਾਂ ਗੱਲ ਪੈ ਜਾਣਗੀ ਜਦੋਂ ਮੈਂ ਘਰ ਆਇਆ ਵਾਪਸੀ ਇਹ ਆਣ ਕੇ ਮੈਨੂੰ ਕਹਿੰਦਾ ਕਿ ਪੈਸੇ ਤੇ ਮੈਂ ਕਹਾਂ ਹੁਣ ਤਾਂ ਮੇਰੇ ਕੋਲ ਪੈਸੇ ਹੈ ਨਹੀਂ ਕਿ ਜਿੱਦੋਂ ਹੋਏ ਤੈਨ ਮਰੋਂ ਜਾਂ ਕੱਲ ਨੂੰ ਜਾਂ ਪਰਸੋਂ ਤੱਕ ਤੈਨ ਮੈਂ ਲਿਆ ਦਿਆਂਗਾ ਇਹਦਾ ਨਾ ਨਾ ਮੈਨੂੰ ਹੁਣੇ-ਹੁਣੇ ਪੈਸੇ ਚਾਹੀਦੇ ਆ ਜੇਦਾ ਮੇਰੇ ਕੋਲ ਗੋਲੀਆਂ ਨੇ ਪਿਸਤੌਲ ਮਾਰਾਂਗਾ 6 ਜਾਂ 6 ਛੇਟ ਪਾ ਦਿਆਂਗਾ ਤੈਨੂੰ ਜੇ ਮੈਂ ਮੋਰਸਨ ਖੋਲਾਂਗਾ ਇਹਦਾ ਧਮਕੀਆਂ ਤੂੰ ਕੀ ਦਿੰਦਾ ਰਿਹਾ ਮੈਨੂੰ ਕੀ ਉਹ ਗੈਂਗਸਟਰ ਇਹ ਗੁੰਡਾ ਹੈ ਹਾਂ ਗੈਂਗਸਟਰ ਦਾ ਮੁੰਡਾ ਗੁੰਡਾ ਵਾ ਕੀ ਨਾਮ ਹੈ ਉਹਨਾਂ ਦਾ ਜੀ ਉਹਨਾਂ ਦਾ ਨਾਮ ਵਿਕਰਮ ਸਿੰਘ ਤੇ ਹੋਰ ਜਿਹੜੇ ਸਾਥੀ ਨਾਲ ਪਰਮਜੀਤ ਸਿੰਘ ਜਿੰਦਾ ਮੈਂ ਪੈਸੇ ਦੇਨੇ ਸੀ ਜੇ ਤੈ ਧਮਕੀਆਂ ਦੇਂਦਾ ਸੀ ਪਿਸਤੌਲ ਨਾਲ ਮਾਰ ਦਿਆਂ ਗੋਲੀਆਂ ਮਾਰ ਦਿਆਂਗਾ ਔਰ ਤੇਰੇ ਮੈਂ ਘਰ ਦੇ ਜੀਆਂ ਨੂੰ ਤੇ ਜਦੋਂ ਲੜਨ ਆਈ ਸੀ ਕਰ ਚੱਲ ਕੇ ਆਈ ਸੀ ਹਾਂਜੀ ਗੱਡੀ ਤੇ ਆਇਆ ਜੀ ਮੇਰੇ ਬੂਹੇ ਲੱਗੇ ਗੱਡੀਆਂ ਨੇ ਲੱਕੀ ਸੀਗੀ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਕੋਈ ਕੁਛ ਨਹੀਂ ਇਹਨਾਂ ਨੇ ਸਿੱਧੇ ਆ ਕੇ ਗਾਲਹੀ ਪੈਣਾ ਸ਼ੁਰੂ ਕਰਤਾ ਸਾਡੇ ਜਿਹੜੇ ਅੰਡੀ ਗਵਾਂਡੀ ਸਾਡੇ ਛਡਾਉਣ ਆਉਂਦੇ ਸੀ ਉਹਨਾਂ ਦੇ ਵੀ ਗਾਲ ਪੈ ਗਏ ਆ ਉਹਨਾਂ ਦੇ ਵੀ ਸੱਟਾਂ ਲਾਈਆਂ ਮਾਰਦਾ ਮਿਲਦੀਆਂ ਸੱਟਾਂ ਲਾਈਆਂ ਏਟ ਰੋੜੇ ਉਹਨਾਂ ਨੇ ਚਾਣੇ ਸ਼ੁਰੂ ਕਰਤੇ ਆ ਮਾਰਾ ਦੇ ਦੋ ਬੱਚੇ ਇੱਕ ਲੱਕੇ ਦੇ ਵਿੱਚ ਆ ਇੱਕ ਘਰ ਦੇ ਮੇਰੇ ਬਾਹ ਦੇ ਵਿੱਚ ਆ ਇੱਕ ਮੇਰੇ ਗੋਡੇ ਦੇ ਵਿੱਚ ਆ ਦੋ ਤਿੰਨ ਹੋਰ ਦੇ ਬੱਚੇ ਨਿੱਕੀ ਗੁਡੀਆਂ ਮੇਰੀਆਂ ਅੱਗੀਆਂ 5 6 ਸਾਲ ਦੀ ਉਹਦੇ ਵੀ ਜਿੱਟੇ ਤੇ ਵੱਜੀ ਆ ਉਨ ਕੀ ਅਧਿਕਾਰੀਆਂ ਨੂੰ ਕੀ ਹੁਣ ਕਹਦੇ ਹੋ ਜੀ ਉਹਨਾਂ ਨੇ ਇਹ ਹੀ ਕਹਿਣਾ ਚਾਹੁੰਦਾ ਵੀ ਸਾਨੂੰ ਇਹ ਇਨਸਾਫ ਦੇਵੇ ਚਲੋ ਪੈਸੇ ਤਾਂ ਹੀ ਦੇਨੇ ਤੇ ਨੇ ਆ ਸਾਨੂੰ ਇਹ ਇਨਸਾਫ ਦੇਵੇ ਇਹਨੇ ਬੰਦੇ ਦਾ ਤੋਂ ਘਰ ਕੋ ਆਇਆ ਸਾਡੇ ਮੇਰੇ ਘਰ ਦੇ ਘਰ ਕਿਉਂ ਆਇਆ